ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹ ਭੈਣ ਭਰਾ ਜ਼ਰੂਰ ਸੁਣਨ ਜਿਨ੍ਹਾਂ ਨੂੰ ਨਿੱਕੀ ਨਿੱਕੀ ਗੱਲ ਤੇ ਗੁੱਸਾ ਆ ਜਾਂਦਾ ਹੈ ਜਾਂ ਨਿੱਕੀ ਨਿੱਕੀ ਗੱਲ ਤੇ ਮਨ ਕਾਹਲਾ ਪੈ ਜਾਂਦਾ ਹੈ, ਜਾਂ ਘਰ ਦਾ ਕੋਈ ਵੀ ਜੀਅ ਹੋਵੇ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਜੇਕਰ ਕਿਸੇ ਦਾ ਵੀ ਮਨ ਕਾਹਲਾ ਪੈਂਦਾ ਹੈ, ਗੁੱਸਾ ਆਉਂਦਾ ਹੈ, ਤਾਂ ਤੁਸੀਂ ਅੱਜ ਦੀ ਇਹ ਵੀਡੀਓ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਨੁਕਤੇ, ਉਹ ਉਪਾਅ ਸਾਂਝੇ ਕਰਨ ਜਾ ਰਹੇ ਹਾਂ ਜਿਹਦੇ ਨਾਲ ਕਿਸੇ ਦਾ ਵੀ ਗੁੱਸਾ, ਮਨ ਸ਼ਾਂਤ ਹੋ ਸਕਦਾ ਹੈ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮਨ ਦੇ ਸਾਰੇ ਕਲੇਸ਼ ਖਤਮ ਹੋ ਜਾਂਦੇ ਆ। ਤਾਂ ਫਿਰ ਇਹ ਨੁਕਤੇ, ਇਹ ਉਪਾਅ ਕਿਹੜੇ ਨੇ, ਇਹਨਾਂ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਵਚਨ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦਿਆ ਤੂੰ ਰੋਜ਼ਾਨਾ ਗੁਰਬਾਣੀ ਦਾ ਪਾਠ ਕਰ, ਸੇਵਾ ਕਰ, ਸਿਮਰਨ ਕਰ, ਨਾਮ ਜਪ, ਤੇ ਇਹ ਸਭ ਕੁਝ ਕਰਨ ਦਾ ਤੈਨੂੰ ਸਭ ਤੋਂ ਮਿੱਠਾ ਫਲ ਮਿਲੇਗਾ, ਹਿਰਦੇ ਦੀ ਨਿਮਰਤਾ। ਤਾਂ ਸੰਗਤ ਜੀ, ਜਿਹਨੂੰ ਹਿਰਦੇ ਦੀ ਨਿਮਰਤਾ ਮਿਲ ਜਾਵੇ, ਸਮਝੋ ਉਹਦੇ ਮਨ ਦੇ ਸਾਰੇ ਦੁੱਖ, ਰੋਗ, ਕਲੇਸ਼ ਖਤਮ। ਤੇ ਜਿਸ ਬੰਦੇ ਦੇ ਹਿਰਦੇ ਦੇ ਦੁੱਖ, ਰੋਗ, ਕਲੇਸ਼ ਖਤਮ ਹੋ ਗਏ, ਉਹਦੀ ਜ਼ਿੰਦਗੀ ਦੇ ਵਿੱਚੋਂ ਦੁੱਖ, ਰੋਗ, ਕਲੇਸ਼ ਆਪਣੇ ਆਪ ਖਤਮ ਹੋ ਜਾਂਦੇ ਆ। ਕਿਉਂਕਿ ਸੰਗਤ ਜੀ, ਸਾਡੀ ਜ਼ਿੰਦਗੀ ਦੀਆਂ ਕਈ ਪਰੇਸ਼ਾਨੀਆਂ, ਕਈ ਚਿੰਤਾਵਾਂ ਸਾਡੇ ਮਨ ਦੇ ਕਾਹਲੇਪਣ ਕਰਕੇ, ਸਾਡੇ ਗੁੱਸੇ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਆਈਆਂ। ਗੁੱਸੇ ਦੇ ਵਿੱਚ ਆ ਕੇ ਸਾਡੇ ਤੋਂ ਕਈ ਵਾਰ ਕਈ ਥਾਵਾਂ ਤੇ ਇਦਾਂ ਦੇ ਬੋਲ ਕਬੋਲ ਬੋਲੇ ਜਾਂਦੇ ਆ, ਜਾਂ ਕਈ ਵਾਰ ਅਸੀਂ ਗਲਤ ਫੈਸਲੇ ਕਰ ਲੈਂਦੇ ਆ, ਜਿਹਦੇ ਕਰਕੇ ਬਾਅਦ ਦੇ ਵਿੱਚ ਸਾਨੂੰ ਪਛਤਾਉਣਾ ਪੈਂਦਾ ਹੈ। ਸੋ ਇਸ ਕਰਕੇ ਜੇ ਹਿਰਦੇ ਦੀ ਨਿਮਰਤਾ ਮਿਲ ਜਾਵੇ ਤਾਂ ਸਾਡੀ ਜ਼ਿੰਦਗੀ ਦੇ ਕਈ ਦੁੱਖ, ਰੋਗ, ਕਲੇਸ਼ ਖਤਮ ਹੋ ਸਕਦੇ ਆ। ਤੇ ਹਿਰਦੇ ਦੀ ਨਿਮਰਤਾ ਮਿਲਣੀ ਆ ਗੁਰੂ ਚਰਨਾਂ ਦੇ ਨਾਲ ਜੁੜ ਕੇ, ਗੁਰਬਾਣੀ ਦਾ ਪਾਠ ਕਰਕੇ, ਸੇਵਾ ਕਰਕੇ, ਸਿਮਰਨ ਕਰਕੇ, ਗੁਰਬਾਣੀ ਦੇ ਦੱਸੇ ਹੋਏ ਰਾਹ ਤੇ ਚੱਲ ਕੇ। ਸੋ ਪਹਿਲਾ ਤਰੀਕਾ ਤਾਂ ਇਹ ਆ ਵੀ ਜੇ ਤੁਹਾਨੂੰ ਗੁੱਸਾ ਆਉਂਦਾ ਹੈ, ਤੁਹਾਡੇ ਘਰ ਦੇ ਕਿਸੇ ਜੀਅ ਨੂੰ ਗੁੱਸਾ ਆਉਂਦਾ ਹੈ, ਤਾਂ ਉਹ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰੇ, ਨਾਮ ਜਪੇ, ਸਿਮਰਨ ਕਰੇ, ਗੁਰੂ ਘਰੇ ਜਾ ਕੇ ਸੇਵਾ ਕਰੇ। ਤੇ ਉਸ ਤੋਂ ਬਾਅਦ ਦੂਸਰਾ ਨੁਕਤਾ, ਮਹਾਂਪੁਰਖ ਜੀ ਕਹਿੰਦੇ ਘਰ ਦਾ ਜੋ ਵੀ ਜੀਅ ਗੁਰਬਾਣੀ ਦਾ ਪਾਠ ਕਰਦਾ ਹੈ, ਗੁਰੂ ਘਰੇ ਜਾਂਦਾ ਹੈ, ਸੇਵਾ ਸਿਮਰਨ ਕਰਦਾ ਹੈ, ਉਹ ਦੋਵੇਂ ਵੇਲੇ ਘਰ ਦੇ ਇਸ ਜੀਅ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰੇ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਘਰ ਦੇ ਇਸ ਜੀਅ ਤੇ ਵੀ ਕਿਰਪਾ ਕਰੋ, ਇਹਨੂੰ ਗੁਰਸਿੱਖੀ ਜੀਵਨ ਬਖਸ਼ੋ, ਇਹਨੂੰ ਆਪਣੀ ਮੱਤ ਬੁੱਧ ਬਖਸ਼ੋ, ਇਹਨੂੰ ਆਪਣਾ ਗਿਆਨ ਅਤੇ ਧਿਆਨ ਬਖਸ਼ੋ, ਇਹਦੇ ਵੀ ਤਪਦੇ ਹਿਰਦੇ ਨੂੰ ਸ਼ਾਂਤ ਕਰੋ। ਭਾਵ ਕਿ ਦੋਵੇਂ ਵੇਲੇ ਉਸ ਜੀਅ ਦੇ ਲਈ ਅਰਦਾਸ ਬੇਨਤੀ ਕਰੋ। ਅਤੇ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਦੇ ਹੋ ਤਾਂ ਆਪਣੇ ਕੋਲ ਪਾਣੀ ਦਾ ਗਲਾਸ ਭਰ ਕੇ ਰੱਖ ਲਿਆ ਕਰੋ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਆਪਣੇ ਕੋਲ ਪਾਣੀ ਰੱਖ ਕੇ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਗੁਰਬਾਣੀ ਦੇ ਪ੍ਰਭਾਵ ਦੇ ਨਾਲ ਉਹ ਪਾਣੀ ਵੀ ਅੰਮ੍ਰਿਤ ਬਣ ਜਾਂਦਾ ਹੈ। ਤੇ ਫਿਰ ਜਦੋਂ ਕੋਈ ਵੀ ਜੀਵ ਉਸ ਪਾਣੀ ਨੂੰ, ਉਸ ਅੰਮ੍ਰਿਤ ਨੂੰ ਛਕਦਾ ਹੈ ਤਾਂ ਉਹਦੇ ਅੰਦਰ ਦੇ ਕਈ ਦੁੱਖ ਰੋਗ ਠੀਕ ਹੁੰਦੇ ਆ। ਸੋ ਇਸ ਤਰ੍ਹਾਂ ਪਾਠ ਕਰਨ ਵੇਲੇ ਪਾਣੀ ਕੋਲ ਰੱਖ ਕੇ ਫਿਰ ਅਰਦਾਸ ਬੇਨਤੀ ਕਰਕੇ ਉਹ ਪਾਣੀ, ਉਹ ਜਲ ਘਰ ਦੇ ਉਸ ਜੀਅ ਨੂੰ ਛਕਾਓ ਜਿਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਅਤੇ ਉਸ ਤੋਂ ਬਾਅਦ ਘਰ ਦੀ ਜੋ ਵੀ ਭੈਣ ਬੀਬੀ ਭੋਜਨ ਪ੍ਰਸ਼ਾਦਾ ਬਣਾਉਂਦੀ ਆ, ਉਹ ਖਾਸ ਧਿਆਨ ਰੱਖੇ ਕਿ ਜਦੋਂ ਉਸ ਜੀਅ ਦੇ ਲਈ ਰੋਟੀ ਬਣਾਉਣੀ ਆ ਜਾਂ ਕੋਈ ਵੀ ਚੀਜ਼ ਖਾਣ ਪੀਣ ਨੂੰ ਬਣਾਉਣੀ ਆ ਤਾਂ ਉਹ ਭੈਣ ਬੀਬੀ ਦਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇ। ਉਹ ਗੁਰੂ ਗੁਰੂ ਕਰਦਿਆਂ ਰੋਟੀ ਬਣਾਵੇ, ਗੁਰੂ ਗੁਰੂ ਕਰਦਿਆਂ ਹੀ ਉਸ ਜੀਅ ਦੇ ਲਈ ਭੋਜਨ ਪ੍ਰਸ਼ਾਦਾ ਬਣਾਵੇ। ਮਹਾਂਪੁਰਖ ਜੀ ਕਹਿੰਦੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰਕੇ ਉਸ ਜੀਅ ਦੇ ਲਈ ਭੋਜਨ ਪ੍ਰਸ਼ਾਦਾ ਬਣਾਓ। ਤਾਂ ਦੇਖਣਾ ਜਦੋਂ ਇਸ ਤਰ੍ਹਾਂ ਆਪਾਂ ਸਿਮਰਨ ਕਰਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਬਣਾਵਾਂਗੇ ਤਾਂ ਉਹ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿੰਦਾ, ਉਹ ਵੀ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਫਿਰ ਉਹ ਭੋਜਨ ਪ੍ਰਸ਼ਾਦੇ ਨੂੰ ਜੋ ਜੀਅ ਵੀ ਛਕਦਾ ਹੈ ਨਾ, ਉਹਦੇ ਤਨ ਅਤੇ ਮਨ ਦੇ ਦੁੱਖ ਰੋਗ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ। ਕਿਉਂਕਿ ਸੰਗਤ ਜੀ, ਸਿਆਣੇ ਕਹਿੰਦੇ ਜਿਹਾ ਅੰਨ ਤੇਹਾ ਮਨ। ਅਸੀਂ ਜੋ ਵੀ ਭੋਜਨ ਪ੍ਰਸ਼ਾਦਾ ਖਾਂਦੇ ਹਾਂ ਉਹਦਾ ਸਿਰਫ ਸਾਡੇ ਤਨ ਤੇ ਹੀ ਨਹੀਂ, ਮਨ ਤੇ ਵੀ ਬਹੁਤ ਪ੍ਰਭਾਵ ਪੈਂਦਾ ਹੈ। ਇਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਂਦਿਆਂ ਹੋਇਆਂ ਵੈਸੇ ਵੀ ਸਾਨੂੰ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਦੇ ਹੋਏ ਹੀ ਭੋਜਨ ਬਣਾਉਣਾ ਚਾਹੀਦਾ ਹੈ। ਪਰ ਜਦੋਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਘਰ ਦੇ ਵਿੱਚ ਕਿਸੇ ਜੀਅ ਨੂੰ ਗੁੱਸਾ ਆਉਂਦਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਉਹਨੂੰ ਦੁੱਖ ਰੋਗ ਲੱਗਿਆ ਹੈ ਤਾਂ ਉਦੋਂ ਦਾ ਖਾਸ ਧਿਆਨ ਰੱਖ ਕੇ ਭੋਜਨ ਬਣਾਓ ਕਿ ਸਾਡਾ ਧਿਆਨ ਬਿਲਕੁਲ ਵੀ ਇੱਧਰ ਉੱਧਰ ਨਾ ਜਾਵੇ, ਮਨ ਗੁਰੂ ਚਰਨਾਂ ਨਾਲ ਜੁੜਿਆ ਹੋਵੇ। ਗੁਰੂ ਗੁਰੂ ਕਰਦਿਆਂ, ਗੁਰਬਾਣੀ ਦਾ ਪਾਠ ਕਰਦਿਆਂ ਜਾਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦਾ ਸਿਮਰਨ ਕਰਦਿਆਂ ਭੋਜਨ ਬਣਾਉਣਾ ਹੈ। ਫਿਰ ਉਸ ਜੀਅ ਨੂੰ ਭੋਜਨ ਛਕਾਉਣਾ ਹੈ ਅਤੇ ਮਨ ਦੇ ਵਿੱਚ ਇਹੋ ਹੀ ਅਰਦਾਸ ਬੇਨਤੀ ਚੱਲੇ ਕਿ ਵਾਹਿਗੁਰੂ ਜੀ, ਇਸ ਜੀਅ ਤੇ ਕਿਰਪਾ ਕਰੋ, ਇਹਦੇ ਤੇ ਤਰਸ ਕਰੋ, ਇਹਦੇ ਤਪਦੇ ਹਿਰਦੇ ਨੂੰ ਠਾਰੋ। ਤੇ ਉਸ ਤੋਂ ਬਾਅਦ ਜਿਸ ਵੀ ਜੀਅ ਨੂੰ ਗੁੱਸਾ ਆਉਂਦਾ ਹੈ, ਜਦੋਂ ਉਹ ਗੁੱਸੇ ਦੇ ਵਿੱਚ ਹੋਵੇ ਤਾਂ ਤੁਸੀਂ ਉਸ ਵੇਲੇ ਸ਼ਾਂਤ ਰਹੋ। ਗੁੱਸੇਖੋਰ ਮਨੁੱਖ ਦੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ।
ਜਦੋਂ ਕੋਈ ਮਨੁੱਖ ਗੁੱਸੇ ਵਿੱਚ ਹੋਵੇ, ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਲਈ ਉਸ ਵੇਲੇ ਤੁਸੀਂ ਚੁੱਪ ਕਰੋ। ਜਦੋਂ ਉਹਦਾ ਗੁੱਸਾ ਸ਼ਾਂਤ ਹੋ ਜਾਵੇਗਾ, ਮਾਹੌਲ ਠੀਕ ਹੋ ਜਾਵੇਗਾ, ਉਸ ਤੋਂ ਬਾਅਦ ਤੁਸੀਂ ਉਸ ਬਾਰੇ ਗੱਲ ਕਰਨੀ ਆ ਤਾਂ ਕਰ ਸਕਦੇ ਹੋ। ਪਰ ਜਦੋਂ ਉਹਨੂੰ ਗੁੱਸਾ ਆ ਰਿਹਾ ਹੈ, ਤੁਸੀਂ ਇੱਕ ਵਾਰ ਸ਼ਾਂਤ ਰਹੋ, ਤਾਂ ਇਸ ਤਰ੍ਹਾਂ ਘਰ ਦੇ ਵਿੱਚੋਂ ਲੜਾਈ ਝਗੜਾ ਕਲੇਸ਼ ਹੋਣੋਂ ਰੁਕ ਸਕਦਾ ਹੈ। ਪਰ ਜੇ ਆਪਾਂ ਵੀ ਗੁੱਸੇ ਦਾ ਜਵਾਬ ਗੁੱਸੇ ਨਾਲ ਦੇਵਾਂਗੇ ਤਾਂ ਫਿਰ ਕਈ ਵਾਰ ਘਰ ਦੀ ਨਿੱਕੀ ਜਿਹੀ ਲੜਾਈ ਵੱਡੇ ਕਲੇਸ਼ ਦਾ ਰੂਪ ਧਾਰਨ ਕਰ ਲੈਂਦੀ ਹੈ। ਵੈਸੇ ਵੀ ਮਹਾਂਪੁਰਖ ਜੀ ਕਹਿੰਦੇ, ਜਿਹਨੂੰ ਗੁੱਸਾ ਆਉਂਦਾ ਹੈ ਨਾ, ਉਹਦੇ ਤੇ ਗੁੱਸਾ ਕਦੇ ਨਾ ਕਰੋ, ਉਹਦੇ ਤੇ ਤਰਸ ਕਰੋ, ਉਹਦੇ ਲਈ ਅਰਦਾਸ ਬੇਨਤੀ ਕਰੋ। ਜਦੋਂ ਉਹ ਗੁੱਸਾ ਕਰ ਰਿਹਾ ਹੋਵੇ, ਇੱਧਰ ਤੁਸੀਂ ਆਪਣੇ ਮਨ ਵਿੱਚ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ, ਤਾਂ ਤੁਹਾਡਾ ਆਪਣਾ ਗੁੱਸਾ ਸ਼ਾਂਤ ਹੋਵੇਗਾ ਅਤੇ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਤਾਂ ਸਾਹਮਣੇ ਵਾਲੇ ਦਾ ਵੀ ਗੁੱਸਾ ਸ਼ਾਂਤ ਹੋ ਜਾਵੇਗਾ। ਅਤੇ ਜਿਹਨੂੰ ਘਰ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਇੱਕ ਵਾਰ ਉਹਦੇ ਗੁੱਸੇ ਦਾ ਕਾਰਨ ਜ਼ਰੂਰ ਪਤਾ ਕਰੋ ਕਿ ਉਹ ਇੰਨਾ ਗੁੱਸਾ ਕਰਦਾ ਕਿਉਂ ਆ, ਕਿਉਂਕਿ ਕੋਈ ਨਾ ਕੋਈ ਵਜ੍ਹਾ ਜ਼ਰੂਰ ਹੋਵੇਗੀ ਜਿਹਦੇ ਕਾਰਨ ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਜਾਂ ਉਹਦਾ ਸੁਭਾਅ ਚਿੜਚਿੜਾ ਬਣ ਗਿਆ ਹੈ। ਕਈ ਵਾਰ ਕੀ ਹੁੰਦਾ ਕਿ ਸਾਡੇ ਵੱਡਿਆਂ ਦੇ ਵਿਹਾਰ ਨੂੰ ਦੇਖ ਕੇ ਸਾਡੇ ਬੱਚੇ ਵੀ ਸਾਡੇ ਵਾਲੀਆਂ ਆਦਤਾਂ ਅਪਣਾ ਲੈਂਦੇ ਆ। ਇਹਨਾਂ ਚੀਜ਼ਾਂ ਦਾ ਬੱਚਿਆਂ ਤੇ ਵੀ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਬੱਚੇ ਵੀ ਫਿਰ ਸਾਡੇ ਵਾਂਗ ਹੀ ਕਰਦੇ ਨੇ। ਸੋ ਇਹ ਵੀ ਦੇਖੋ ਵੀ ਸਾਡੇ ਬੱਚੇ ਨੂੰ ਜਾਂ ਸਾਡੇ ਘਰ ਦੇ ਜੀਅ ਨੂੰ ਇਹ ਆਦਤ ਕਿੱਥੋਂ ਪੈ ਗਈ ਆ, ਇਹ ਵਾਰ-ਵਾਰ ਗੁੱਸੇ ਕਿਉਂ ਹੋ ਜਾਂਦਾ ਹੈ, ਇਹਦੇ ਸੁਭਾਅ ਦੇ ਵਿੱਚ ਚਿੜਚਿੜਾਪਨ ਕਿਉਂ ਆ ਰਿਹਾ ਹੈ। ਕਾਰਨ ਪਤਾ ਲਗਾਓ, ਕਾਰਨ ਪਤਾ ਲੱਗ ਗਿਆ ਤਾਂ ਹੱਲ ਆਪਣੇ ਆਪ ਹੀ ਮਿਲ ਜਾਵੇਗਾ। ਸੋ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।